ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਪਿਆਰੇ ਚੈਨਲ ਸਟੱਡੀ ਬਾਰ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਪੰਜਾਬ ਸਿੱਧੀ ਜਿਹੜੀ ਭਰਤੀ ਆਊਟ ਕੀਤੀ ਗਈ ਦੋ ਹਜ਼ਾਰ ਤੇਈ, ਅੱਠਵੀਂ ਦਸਵੀਂ ਪਾਸ ਹੋਏ ਸੁਨਹਿਰੀ ਮੌਕਾ ਹੈ ਜੀ, ਤਾਂ ਜਲਦੀ ਕਰੋ ਅਪਲਾਈ। ਤਾਂ ਮੋਗੇ ਵਿੱਚ ਵੱਡੀ ਭਰਤੀ ਆਊਟ ਕੀਤੀ ਗਈ, ਪੰਜਾਬ 'ਚ ਨਵੀਂ ਭਰਤੀ ਦੋ ਹਜ਼ਾਰ ਤੇਈ। ਤਾਂ ਕੀ ਐਲੀਜੀਬਲ ਕ੍ਰਾਈਟੇਰੀਆ, ਕਿਸ ਤਰ੍ਹਾਂ ਅਪਲਾਈ ਕਰਨਾ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਸਾਂਝਾ ਕਰਾਂਗੇ ਤੁਹਾਡੇ ਨਾਲ। ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਹਨਾਂ ਨੇ ਨੋਟਿਸ ਜਾਰੀ ਕਰ ਦਿੱਤਾ ਗਿਆ। ਜੋ ਬੰਪਰ ਭਰਤੀ ਆਪਾਂ ਕਹਿ ਸਕਦੇ ਪੰਜਾਬ ਵਿੱਚ ਮੋਗੇ ਵਿੱਚ ਭਰਤੀ ਆਊਟ ਕੀਤੀ ਗਈ ਹੈ। ਤਾਂ ਬਾਕੀ ਕੌਣ ਕੌਣ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦਾ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਨਗਰ ਨਿਗਮ ਮੋਗਾ ਵਿੱਚ ਬੈਲਦਾਰਾਂ ਦੀ ਜਿਹੜੀ ਰੈਗੂਲਰ ਭਰਤੀ, ਯਾਨੀ ਕਿ ਤੁਹਾਡੀ ਪੱਕੀ ਜੌਬ, ਪਰਮਾਨੈਂਟ ਜੌਬ, ਸਰਕਾਰੀ ਨੌਕਰੀ ਆਊਟ ਕੀਤੀ ਗਈ। ਤੇ ਉਮਰ ਦੀ ਆਪਾਂ ਗੱਲ ਕਰੀਏ ਤਾਂ ਉਮਰ ਇਸ ਵਿੱਚ ਉਮਰ ਸੀਮਾ ਰੱਖੀ ਗਈ, ਮਿਤੀ ਇੱਕ ਇੱਕ ਦੋ ਹਜ਼ਾਰ ਤੇਈ ਨੂੰ ਤੁਹਾਡੀ ਕਾਊਂਟ ਕੀਤੀ ਜਾਵੇਗੀ। ਘੱਟੋ ਘੱਟ ਵੀ ਅਠਾਰਾਂ ਸਾਲ ਤੁਹਾਡੀ ਉਮਰ ਹੋਣੀ ਚਾਹੀਦੀ। ਤੇ ਮੈਕਸਿਮਮ ਜਨਰਲ ਦੀ ਗੱਲ ਕਰੀਏ ਤਾਂ ਇਸ ਵਿੱਚ ਸੈਂਤੀ ਸਾਲ ਤੱਕ ਅਪਲਾਈ ਕਰ ਸਕਦੇ ਨੇ। ਬਾਕੀ ਜੋ ਅਨੁਸੂਚਿਤ ਜਾਤੀ ਹੋ ਗਏ, ਪਛੜੀ ਸ਼੍ਰੇਣੀ ਹੋ ਗਏ, ਇਹਨਾਂ ਵਾਸਤੇ ਪੰਜ ਸਾਲ ਦੀ ਛੂਟ ਹੈ, ਜੋ ਕਿ ਬਿਆਲੀ ਸਾਲ ਤੱਕ ਅਪਲਾਈ ਕਰ ਸਕਦੇ ਨੇ। ਬਾਕੀ ਰਾਜ ਤੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ ਉੱਪਰਲੀ ਸੀਮਾ ਹੈਗੀ ਹੈ ਪੰਤਾਲੀ ਸਾਲ, ਆਪਣੇ ਪੰਤਾਲੀ ਸਾਲ ਤੱਕ ਅਪਲਾਈ ਕਰ ਸਕਦੇ ਨੇ। ਤੇ ਉਸ ਤੋਂ ਬਾਅਦ ਅਲੱਗ-ਅਲੱਗ ਕੈਟਾਗਰੀ ਵਾਈਜ਼ ਛੂਟ ਦਿੱਤੀ ਗਈ, ਤੁਸੀਂ ਚੈੱਕ ਆਊਟ ਕਰ ਲੈਣਾ। ਤੇ ਉਸ ਤੋਂ ਬਾਅਦ ਥੱਲੇ ਸਕਰੋਲ ਕਰੋਗੇ ਤਾਂ ਇਸ ਵਿੱਚ ਵੇਖ ਸਕਦੇ ਹੋ ਵੈਕੰਸੀਆਂ ਕਿੰਨੇ ਕਿਹੜੇ ਕਿਹੜੇ ਆਊਟ ਕੀਤੇ ਗਏ, ਕਿੰਨੀਆਂ ਵੈਕੰਸੀਆਂ ਨੇ, ਕਿਹੜੇ ਕੈਟਾਗਰੀ ਵਿੱਚ ਕਿੰਨੀਆਂ ਨੇ। ਤਾਂ ਜਿਵੇਂ ਕਿ ਤੁਹਾਨੂੰ ਦੱਸਦੇ ਨੇ, ਜਨਰਲ ਕੈਟਾਗਰੀ ਵਿੱਚ ਟੋਟਲ ਬਾਰਾਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਐਸ ਸੀ ਐਮ ਬੀ ਵਿੱਚ ਚਾਰ ਤੇ ਆਰ ਓ ਵਿੱਚ, ਐਸ ਸੀ ਆਰ ਓ ਵਿੱਚ ਤਿੰਨ ਪੋਸਟਾਂ। ਬੀ ਸੀ ਵਾਸਤੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਤਿੰਨ ਪੋਸਟਾਂ ਆਊਟ ਕੀਤਾ ਗਿਆ ਨੇ। ਸਪੋਰਟਸ ਵਾਸਤੇ ਤੇ ਮੈਂਸ਼ਨ ਕੀਤਾ ਕਿ ਜਨਰਲ ਦੀ ਕੋਈ ਪੋਸਟ ਨਹੀਂ, ਐਸ ਸੀ ਐਮ ਬੀ ਵਾਸਤੇ ਇੱਕ ਪੋਸਟ ਹੋ ਗਈ। ਉਸ ਤੋਂ ਬਾਅਦ ਆਪਾਂ ਤੁਹਾਨੂੰ ਫਿਜ਼ੀਕਲ ਦੀ ਗੱਲ ਕਰੀਏ ਤਾਂ ਫਿਜ਼ੀਕਲ ਵੂਮਨ ਕੈਂਡੀਡੇਟ ਹੋ ਗਏ, ਇਹਨਾਂ ਵਾਸਤੇ ਦੋ ਪੋਸਟਾਂ ਤੇ ਅਲੱਗ-ਅਲੱਗ ਈ ਡਬਲਯੂ ਐਸ ਜਨਰਲ ਹੋ ਗਿਆ, ਇਹਨਾਂ ਵਾਸਤੇ ਤਿੰਨ ਪੋਸਟਾਂ। ਤੇ ਟੋਟਲ ਇੱਧਰ ਸਾਈਡ ਤੇ ਵੇਖੋਗੇ ਰਾਖਵਾਂ ਕਰ, ਜਿਵੇਂ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਇਸ ਵਿੱਚ ਕਰੀਏ, ਬੇਲਦਾਰ ਟੋਟਲ ਪੋਸਟਾਂ ਅਠਤਾਲੀ ਪੋਸਟਾਂ ਆਊਟ ਕੀਤਾ ਗਿਆ। ਵੈਕੰਸੀਆਂ ਗਏ ਰਿਜ਼ਰਵਡ ਫਾਰ ਵੂਮਨ, ਵੂਮਨ ਜੋ ਰਿਜ਼ਰਵਡ ਕੈਟਾਗਰੀ ਵੂਮਨ, ਠੀਕ ਹੈ, ਇਹਨਾਂ ਵਾਸਤੇ ਵੈਕੰਸੀਆਂ ਅਲੱਗ ਤੋਂ ਆਊਟ ਕੀਤੀਆਂ ਗਈਆਂ ਨੇ। ਤੇ ਟੋਟਲ ਅਠਤਾਲੀ ਪੋਸਟਾਂ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਉਮੀਦਵਾਰ ਦੀ ਜਿਹੜੀ ਵਿਦਿਅਕ ਯੋਗਤਾ ਦੀ ਗੱਲ ਕਰੀਏ ਤਾਂ ਪੰਜਾਬ ਮਿਊਨਿਸਪਲ ਜੋ ਕਲਾਸ ਸਰਵਿਸ ਰੂਲ ਉੱਨੀ ਸੌ ਛਿਆਸੀ ਅਨੁਸਾਰ ਬੇਲਦਾਰਾਂ ਦੀ ਭਰਤੀ ਲਈ ਵਿਦਿਅਕ ਯੋਗਤਾ ਤੁਹਾਡੇ ਕੋਲ ਮਿਡਲ ਪਾਸ, ਯਾਨੀ ਕਿ ਅੱਠਵੀਂ ਪਾਸ ਹੋਣਾ ਜ਼ਰੂਰੀ ਹੈ। ਇਹ ਹੈ ਕਿ ਜੇਕਰ ਪ੍ਰਾਰਥੀ ਨੇ ਅੱਠਵੀਂ ਕਲਾਸ ਪੰਜਾਬੀ ਭਾਸ਼ਾ ਸਮੇਤ ਪਾਸ ਨਹੀਂ ਕੀਤੀ ਤਾਂ ਪ੍ਰਾਰਥੀ ਪੰਜਾਬੀ ਭਾਸ਼ਾ ਦਾ ਟੈਸਟ ਦੇਣ ਲਈ ਪਾਬੰਦ ਰਹੇਗਾ ਤੇ ਉਸ ਟੈਸਟ ਵਿੱਚ ਘੱਟੋ ਘੱਟ ਪੰਜਾਹ ਆਪਣੇ ਪ੍ਰਤੀਸ਼ਤ ਨੰਬਰ ਲੈਣੇ ਲਾਜ਼ਮੀ ਹੋਣਗੇ। ਤਾਂ ਉਸ ਤੋਂ ਬਾਅਦ ਤਜਰਬੇ ਵਾਲੇ ਉਮੀਦਵਾਰਾਂ ਨੂੰ ਨੰਬਰ ਦਿੱਤੇ ਜਾਣਗੇ ਐਕਸਟਰਾ, ਜਿਹੜੇ ਜਿਸ ਕੋਲ ਐਕਸਪੀਰੀਅੰਸ ਹੈਗਾ ਉਹਨਾਂ ਨੂੰ ਐਕਸਟਰਾ ਨੰਬਰ ਦਿੱਤੇ ਜਾਣਗੇ। ਜਿਵੇਂ ਇੱਕ ਤੋਂ ਲੈ ਕੇ ਤਿੰਨ ਸਾਲ ਦਾ ਐਕਸਪੀਰੀਅੰਸ ਹੈਗਾ ਉਸ ਨੂੰ ਪੰਜ ਨੰਬਰ, ਤਿੰਨ ਤੋਂ ਲੈ ਕੇ ਸੱਤ ਵਾਲਾ ਐਕਸਪੀਰੀਅੰਸ ਹੈਗਾ, ਤਜਰਬਾ ਹੈਗਾ, ਤੇ ਦਸ ਨੰਬਰ ਦਿੱਤੇ ਜਾਣਗੇ। ਸੱਤ ਤੋਂ ਲੈ ਕੇ ਦਸ ਸਾਲ ਦੇ ਤਜਰਬੇ ਵਾਲੇ ਕੈਂਡੀਡੇਟ ਨੂੰ ਪੰਦਰਾਂ ਅੰਕ ਤੇ ਦਸ ਤੋਂ ਵੱਧ ਜਿਸ ਕੋਲ ਹੈਗਾ, ਦਸ ਸਾਲ ਤੋਂ ਵੱਧ ਐਕਸਪੀਰੀਅੰਸ ਹੈਗਾ, ਤਜਰਬਾ ਹੈਗਾ, ਉਸ ਨੂੰ ਵੀਹ ਅੰਕ ਦਿੱਤੇ ਜਾਣਗੇ। ਇਸ਼ਤਿਹਾਰ ਦੀ ਮਿਤੀ ਤੱਕ ਜੋ ਉਮੀਦਵਾਰ ਬਤੌਰ ਬੈਲਦਾਰ ਪੰਜਾਬ ਦੀਆਂ ਨਗਰ ਨਿਗਮਾਂ ਵਿੱਚ ਕੰਮ ਕਰਦਾ ਹੋਵੇਗਾ ਜਾਂ ਹੋਵੇਗੀ, ਉਸ ਉਮੀਦਵਾਰ ਨੂੰ ਪੰਜ ਅੰਕ ਵੱਖਰੇ ਤੌਰ ਤੇ ਦਿੱਤੇ ਜਾਣਗੇ। ਤਾਂ ਉਸ ਤੋਂ ਬਾਅਦ ਭਰਤੀ ਸੰਬੰਧੀ ਹੋਰ ਸ਼ਰਤਾਂ ਦਿੱਤੀਆਂ ਗਈਆਂ ਨੇ, ਇਸ ਨੂੰ ਜ਼ਰੂਰ ਪੜ੍ਹ ਲੈਣ। ਜਿਵੇਂ ਇਹਨਾਂ ਦਿੱਤਾ ਹੈ, ਉਮੀਦਵਾਰ ਪਾਸ ਜੇ ਪੰਜਾਬ ਦਾ ਪੱਕਾ ਆਪਣਾ ਵਸਨੀਕ ਹੋਣ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ ਤੇ ਉਸ ਤੋਂ ਬਾਅਦ ਉਮੀਦਵਾਰ ਤੋਂ ਬੇਲਦਾਰ ਦਾ ਕੰਮ ਲਿਆ ਜਾਵੇਗਾ। ਜੋ ਉਮੀਦਵਾਰ ਉੱਪਰ ਦਰਜ ਸ਼ਰਤਾਂ ਪੂਰੀਆਂ ਕਰਦੇ ਹੋਣਗੇ, ਉਹਨਾਂ ਉਮੀਦਵਾਰਾਂ ਨੂੰ ਯੋਗ ਮੰਨਿਆ ਜਾਵੇਗਾ। ਉਕਤ ਨੰਬਰਾਂ ਅਨੁਸਾਰ ਸਾਂਝੀ ਮੈਰਿਟ ਲਿਸਟ ਕੈਟਾਗਰੀ ਵਾਈਜ਼ ਜੋ ਵੀ ਮੈਰਿਟ ਲਿਸਟ ਵਿੱਚ ਸਮਾਨ ਨੰਬਰਾਂ ਵਾਲੇ ਉਮੀਦਵਾਰਾਂ ਵਿੱਚੋਂ ਉਮਰ ਦੇ ਹਿਸਾਬ ਨਾਲ ਵੱਡੀ ਉਮਰ ਦੇ ਉਮੀਦਵਾਰਾਂ ਨੂੰ ਮੈਰਿਟ ਉੱਪਰ ਵਿੱਚ ਜਿਹੜਾ ਉੱਪਰ ਰੱਖਿਆ ਜਾਵੇਗਾ, ਜਿਨ੍ਹਾਂ ਦੀ ਉਮਰ ਜ਼ਿਆਦਾ ਹੋਈ। ਜੇਕਰ ਬਰਾਬਰ ਨੰਬਰ ਆਉਂਦੇ ਨੇ ਦੋ ਕੈਂਡੀਡੇਟ ਦੇ, ਉਹ ਜਿਸ ਵੀ ਆਪਣੇ ਕੈਂਡੀਡੇਟ ਦੀ ਜ਼ਿਆਦਾ ਉਮਰ ਹੋਵੇਗੀ, ਉਸ ਨੂੰ ਅੱਗੇ ਰੱਖਿਆ ਜਾਵੇਗਾ। ਤੇ ਜੇਕਰ ਉਮੀਦਵਾਰਾਂ ਦੀ ਉਮਰ ਅਤੇ ਅੰਕਾਂ ਵਿੱਚ ਸਮਾਨਤਾ ਹੋਵੇਗੀ ਤਾਂ ਵੱਧ ਯੋਗਤਾ ਵਾਲੇ ਉਮੀਦਵਾਰ ਨੂੰ ਮੈਰਿਟ ਲਿਸਟ ਵਿੱਚ ਉੱਪਰ ਰੱਖਿਆ ਜਾਵੇਗਾ। ਤਾਂ ਉਸ ਵਾਰ ਕਿਸੇ ਵੀ ਹੋਰ ਵਿਧੀ ਰਾਹੀਂ ਦਿੱਤੀ ਜਾਣ ਵਾਲੀ ਅਰਜ਼ੀ ਤੇ ਕੋਈ ਗੌਰ ਨਹੀਂ ਦਿੱਤਾ ਜਾਵੇਗਾ। ਤੇ ਬਾਕੀ ਇੰਸਟਰਕਸ਼ਨ ਦਿੱਤੀਆਂ ਨੇ, ਇਸ ਨੂੰ ਪੜ੍ਹ ਲੈਣਾ ਤੁਸੀਂ। ਇਹਨਾਂ ਦੇ ਜਿਹੜਾ ਦਫ਼ਤਰ ਹੈ, ਠੀਕ ਹੈ, ਆਪਣੇ ਨਗਰ ਨਿਗਮ ਮੋਗਾ ਵਾਲੇ ਦੇ, ਇੱਥੇ ਤੁਸੀਂ ਜੋ ਜਮ੍ਹਾਂ ਕਰਵਾ ਸਕਦੇ। ਇਸ ਦਾ ਐਡਰੈਸ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਪਲੱਸ ਆਪਣੇ ਟੈਲੀਗ੍ਰਾਮ ਗਰੁੱਪ ਤੇ WhatsApp group ਤੇ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਪਿੰਨ ਕਰ ਦਾਂਗਾ, ਤੇ ਉੱਥੇ ਤੁਸੀਂ ਜੋ ਵੀ ਐਡਰੈਸ ਮੈਂ ਦੇਵਾਂਗਾ ਤਾਂ ਉੱਥੇ ਤੁਸੀਂ ਜਾ ਕੇ ਖੁਦ ਆਪਣੇ ਦਸ ਆਪਣੇ ਕੈਸਟ ਦਸਤਾਵੇਜ਼ ਜੋ ਵੀ ਤੁਹਾਡੇ ਥੱਲੇ ਪਰਫਾਰਮਾ ਦਿੱਤਾ, ਠੀਕ ਹੈ, ਥੱਲੇ ਸਕਰੋਲ ਕਰਕੇ ਪਰਫਾਰਮਾ ਭਰ ਕੇ ਇਸ ਦੇ ਨਾਲ ਜੋ ਵੀ ਤੁਹਾਡੇ ਦਸਤਾਵੇਜ਼ ਹੈਗੇ ਨੇ, ਉਸ ਦੀ ਫੋਟੋਕਾਪੀ ਸੈਲਫ ਅਟੈਸਟਡ ਕਰਕੇ ਨਾਲ ਅਟੈਚਮੈਂਟ ਕਰਕੇ ਤੇ ਇਹਨਾਂ ਦੇ ਦਫ਼ਤਰ ਵਿੱਚ ਤੁਸੀਂ ਜਮ੍ਹਾਂ ਕਰਵਾ ਸਕਦੇ। ਖੁਦ ਜਾ ਕੇ ਤੁਸੀਂ ਜਮ੍ਹਾਂ ਕਰਵਾਉਣਾ ਹੈ। ਤੇ ਰੈਗੂਲਰ ਤੁਹਾਡੀ ਭਰਤੀ ਆਊਟ ਕੀਤੀ ਗਈ, ਬਹੁਤ ਵਧੀਆ ਤੁਹਾਡੇ ਕੋਲ ਮੌਕਾ ਹੈ ਤੇ ਤੁਸੀਂ ਆਪਣੀ ਫੋਟੋ ਲਾ ਦੇਣੀ। ਉਸ ਤੋਂ ਬਾਅਦ ਉਮੀਦਵਾਰ ਦਾ ਨਾਮ, ਪਿਤਾ ਜਾਂ ਪਤੀ ਦਾ ਨਾਮ, ਜਨਮ ਮਿਤੀ ਹੋ ਗਈ, ਉਮਰ, ਜਨਮ ਦਾ ਸਥਾਨ, ਘਰ ਦਾ ਪੱਕਾ ਪਤਾ, ਪੱਤਰ ਵਿਹਾਰ ਲਈ ਪਤਾ, ਮੋਬਾਈਲ ਨੰਬਰ, ਕੈਟਾਗਰੀ, ਕੌਮੀਅਤ, ਉਸ ਵਿੱਦਿਅਕ ਯੋਗਤਾ ਦਾ ਵੇਰਵਾ ਹੋ ਗਿਆ, ਪਾਸ ਪ੍ਰੀਖਿਆ ਦਾ ਵੇਰਵਾ, ਥੱਲੇ ਸਾਰਾ ਕੁਝ ਜੋ ਵੀ ਮੈਂਸ਼ਨ ਕੀਤਾ ਗਿਆ। ਕੀ ਉਮੀਦਵਾਰ ਪੰਜਾਬੀ ਪੜ੍ਹ ਲਿਖ ਸਕਦਾ ਹੈ, ਹਾਂ ਜਾਂ ਨਹੀਂ? ਤੇ ਉਸ ਕੀ ਉਮੀਦਵਾਰ ਕੋਲ ਤਜਰਬਾ ਹੈਗਾ ਜਾਂ ਨਹੀਂ, ਤੇ ਤਜਰਬਾ ਸਰਟੀਫਿਕੇਟ ਕਿਸ ਸਰਕਾਰੀ ਅਧਿਕਾਰੀ ਨੇ ਜਾਰੀ ਕੀਤਾ ਹੈ, ਤਾਂ ਮੈਂਸ਼ਨ ਕਰ ਦੇਣਾ ਹੈ। ਤੇ ਉਸ ਬਾਅਦ ਡਿਕਲੇਰੇਸ਼ਨ ਆਪਦਾ ਜੋ ਵੀ ਮੈਂ ਹੋ ਗਿਆ, ਆਪਣਾ ਨਾਮ ਜੋ ਵੀ ਹੈਗਾ, ਉਸ ਬਾਅਦ ਪੁੱਤਰ ਜਾਂ ਪੁੱਤਰੀ ਜਾਂ ਪਤਨੀ ਸ਼੍ਰੀ ਡੈਸ਼, ਠੀਕ ਹੈ, ਇੱਥੇ ਲਿਖ ਦੇਣਾ। ਤੇ ਉਮਰ ਹੋ ਗਈ ਕਿੰਨੇ, ਸਵੈ ਘੋਸ਼ਣਾ ਕਰਦਾ ਹੈ, ਸਾਰਾ ਕੁਝ ਜੋ ਵੀ ਹੈਗਾ ਇੰਸਟਰਕਸ਼ਨ ਪੜ੍ਹ ਲੈਣਾ। ਤੇ ਉਸ ਵਾਰ ਥੱਲੇ ਤੁਹਾਡੇ ਸਿਗਨੇਚਰ ਹੋਣਗੇ, ਹੋ ਜਾਣਗੇ, ਠੀਕ ਹੈ। ਉਮੀਦਵਾਰ ਦੇ ਹਸਤਾਖਰ ਹੋ ਗਿਆ, ਮੋਬਾਈਲ ਨੰਬਰ ਹੋ ਗਿਆ, ਸਬੂਤ ਕਿਹੜੇ ਕਿਹੜੇ ਲਾਉਣੇ, ਉਨੱਤੀ ਅਤੇ ਇੱਕ ਦੋ ਤਿੰਨ, ਜੋ ਵੀ ਤੁਹਾਡੇ ਆਪਣੇ ਡਾਕੂਮੈਂਟ ਨਾਲ ਲਾਓਗੇ, ਸੈਲਫ ਅਟੈਸਟਡ ਕਰਕੇ ਫੋਟੋ ਕਾਪੀ ਨੇ ਇੱਥੇ ਮੈਂਸ਼ਨ ਕਰ ਦੇਣਾ ਕਿਹੜੇ ਕਿਹੜੇ ਡਾਕੂਮੈਂਟ ਲਾਏ ਨੇ ਤੁਸੀਂ। ਤੇ ਜੋ ਠੀਕ ਹੈ ਭਰਤੀ ਆਊਟ ਕੀਤੀ ਗਈ, ਬੈਲਦਾਰਾਂ ਦੀ ਭਰਤੀ ਆਊਟ ਕੀਤੀ ਗਈ ਮੋਗਾ ਵਿੱਚ। ਕੋਈ ਵੀ ਡਾਊਟ, ਕੋਈ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ। ਇਸ ਦਾ ਐਡਰੈਸ, ਫੁੱਲ ਐਡਰੈਸ, ਜਿਸ ਦਾ ਐਡਰੈਸ ਤੁਸੀਂ ਪਹੁੰਚਣਾ ਹੈ, ਡਾਕੂਮੈਂਟ ਜਮ੍ਹਾਂ ਕਰਵਾ ਸਕਦੇ, ਜੋ ਫਾਰਮ ਨੂੰ ਭਰ ਕੇ ਉਸ ਦੇ ਨਾਲ ਡਾਕੂਮੈਂਟ ਦੇ ਫੋਟੋ ਕਾਪੀ ਸੈਲਫ ਅਟੈਸਟਡ ਕਰਕੇ ਨਾਲ ਅਟੈਚਮੈਂਟ ਕਰਕੇ, ਤੇ ਜੋ ਵੀ ਐਡਰੈਸ ਹੈ ਉਹ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਪਲੱਸ ਕਮੈਂਟ ਬਾਕਸ ਵਿੱਚ ਪਿੰਨ ਕਰ ਦਾਂਗਾ। ਜੇਕਰ ਕਿਸੇ ਬੱਚੇ ਨੂੰ ਐਡਰੈਸ ਨਹੀਂ ਮਿਲਦਾ ਤਾਂ ਮੇਰੇ WhatsApp number ਪੰਜ ਸੱਤ ਅੱਠ ਸੱਤ ਨੌਂ ਇੱਕ ਦੋ ਅੱਠ ਜ਼ੀਰੋ ਨੌਂ ਤੇ ਮੈਸੇਜ ਕਰਕੇ ਤਾਂ ਮੈਨੂੰ ਕੋਈ ਵੀ ਕੁਐਰੀ, ਕੋਈ ਵੀ ਡਾਊਟ ਪੁੱਛ ਸਕਦੇ ਹੋ। ਤਾਂ ਫਿਲਹਾਲ ਇਹ ਅਪਡੇਟ ਹੈ, ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨਾ ਚਾਹੁੰਦਾ ਸੀ। ਕੋਈ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਅਪਡੇਟ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।